ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਅਸੀਂ ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਜੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਹੋਰ ਪਿਆਰੀ ਜੀ ਕਹਾਣੀ। ਇੱਕ ਵਾਰੀ ਇੱਕ ਬਹੁਤ ਹੀ ਸਿਆਣੇ ਸਮਝੇ ਜਾਂਦੇ ਨੌਜਵਾਨ ਨੂੰ ਇੱਕ ਵਾਰੀ ਕਿਸੇ ਸ਼ਹਿਰ ਦੀ ਇੱਕ ਸਰਾਂ ਦੇ ਅਮੀਰ ਆਦਮੀ ਨੇ ਰਾਤ ਦੇ ਭੋਜਨ ਲਈ ਬੁਲਾਇਆ। ਉਸ ਨੌਜਵਾਨ ਨੇ ਭੋਜਨ ਦਾ ਸੱਦਾ ਪ੍ਰਵਾਨ ਕਰ ਲਿਆ ਤੇ ਮਿੱਥੇ ਸਮੇਂ ਤੇ ਉਹ ਸਰਾਂ ਵਿੱਚ ਪਹੁੰਚ ਗਿਆ। ਸਾਰੇ ਜਣੇ ਖਾਣੇ ਦੀ ਮੇਜ਼ ਤੇ ਬੈਠ ਗਏ। ਨੌਜਵਾਨ ਤਾਂ ਮਹਿਮਾਨ ਸੀ ਤੇ ਮੇਜ਼ਬਾਨ ਸਰਾਂ ਦਾ ਮਾਲਕ ਸੀ, ਜਿਸ ਨਾਲ ਉਸ ਦੀ ਪਤਨੀ, ਦੋ ਬੇਟੇ ਤੇ ਦੋ ਬੇਟੀਆਂ ਸਨ। ਮੇਜ਼ ਤੇ ਪੰਜ ਕਬੂਤਰ ਤੇ ਇੱਕ ਮੁਰਗਾ ਪਰੋਸੇ ਗਏ ਤੇ ਸਰਾਂ ਦੇ ਮਾਲਕ ਨੇ ਨੌਜਵਾਨ ਨੂੰ ਇਹ ਸਾਰਾ ਭੋਜਨ ਸਾਰੇ ਜਾਣਿਆਂ 'ਚ ਬਰਾਬਰ ਵਰਤਾਉਣ ਲਈ ਕਿਹਾ। ਉਸ ਨੇ ਇੱਕ ਕਬੂਤਰ ਦਾ ਮਾਸ ਦੋਹਾਂ ਬੇਟਿਆਂ ਨੂੰ ਤੇ ਦੂਸਰੇ ਕਬੂਤਰ ਦਾ ਮਾਸ ਦੋਨਾਂ ਧੀਆਂ ਨੂੰ ਤੇ ਤੀਸਰੇ ਦਾ ਸਰਾਂ ਦੇ ਮਾਲਕ ਤੇ ਉਸ ਦੀ ਪਤਨੀ ਵਿਚਕਾਰ ਬਰਾਬਰ ਵੰਡ ਦਿੱਤਾ ਅਤੇ ਆਪਣੇ ਵਾਸਤੇ ਦੋ ਕਬੂਤਰ ਦਾ ਮਾਸ ਰੱਖ ਲਿਆ। ਮੇਜ਼ਬਾਨ ਉਸ ਦੇ ਇਸ ਭੋਜਨ ਦੇ ਵੰਡਣ ਦੇ ਤਰੀਕੇ ਤੋਂ ਬਹੁਤ ਹੈਰਾਨ ਹੋਇਆ, ਪਰ ਜਦੋਂ ਸਭ ਨੇ ਕਬੂਤਰਾਂ ਦਾ ਮਾਸ ਖਾ ਲਿਆ ਤਾਂ ਉਸ ਨੇ ਨੌਜਵਾਨ ਨੂੰ ਮੁਰਗੇ ਦਾ ਮਾਸ ਵੰਡਣ ਲਈ ਕਿਹਾ। ਨੌਜਵਾਨ ਨੇ ਮੁਰਗੇ ਦੇ ਸਿਰ ਦਾ ਮਾਸ ਉਸ ਨੂੰ, ਸਰਾਂ ਦੇ ਮਾਲਕ ਨੂੰ ਤੇ ਉਸ ਦੀ ਪਤਨੀ ਨੂੰ ਦੇ ਦਿੱਤਾ ਤੇ ਇੱਕ ਇੱਕ ਲੱਤ ਦੋਨਾਂ ਬੇਟਿਆਂ ਨੂੰ ਦੇ ਦਿੱਤੀ ਤੇ ਇੱਕ ਇੱਕ ਖੰਭ ਦੋਹਾਂ ਬੇਟੀਆਂ ਵਿਚਕਾਰ ਬਰਾਬਰ ਵੰਡ ਦਿੱਤਾ ਤੇ ਮੁਰਗੇ ਦਾ ਬਾਕੀ ਹਿੱਸਾ ਆਪਣੇ ਲਈ ਰੱਖ ਲਿਆ।
ਸਰਾਂ ਦੇ ਮਾਲਕ ਨੇ ਉਸ ਨੂੰ ਇਸ ਵੰਡ ਬਾਰੇ ਖੁੱਲ੍ਹ ਕੇ ਦੱਸਣ ਲਈ ਕਿਹਾ ਕਿ ਉਸ ਨੇ ਇਹ ਕਿਵੇਂ ਕੀਤਾ ਤੇ ਕਿਉਂ ਕੀਤਾ। ਤਾਂ ਨੌਜਵਾਨ ਨੇ ਕਿਹਾ, ਮੈਂ ਸਭ ਕੁਝ ਬਰਾਬਰ ਵੰਡਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਤੁਸੀਂ ਆਪਣੀ ਪਤਨੀ ਅਤੇ ਇੱਕ ਕਬੂਤਰ ਦਾ ਜੋੜ ਤਿੰਨ ਹੈ। ਤੁਹਾਡੇ ਦੋ ਬੇਟਿਆਂ ਤੇ ਇੱਕ ਕਬੂਤਰ ਦਾ ਜੋੜ ਵੀ ਤਿੰਨ ਹੈ। ਤੁਹਾਡੀਆਂ ਬੇਟੀਆਂ ਤੇ ਇੱਕ ਕਬੂਤਰ ਵੀ ਗਿਣਤੀ 'ਚ ਤਿੰਨ ਹਨ ਅਤੇ ਮੇਰੀ ਅਤੇ ਦੋ ਕਬੂਤਰਾਂ ਦੀ ਗਿਣਤੀ ਵੀ ਤਿੰਨ ਹੈ। ਇਸ ਲਈ ਮੈਂ ਤਿੰਨ ਤਿੰਨ ਦੇ ਹਿਸਾਬ ਨਾਲ ਬਰਾਬਰ ਵੰਡ ਦਿੱਤੇ ਹਨ। ਹੁਣ ਮੈਂ ਤੁਹਾਨੂੰ ਮੁਰਗੇ ਦੀ ਵੰਡ ਬਾਰੇ ਦੱਸਦਾ ਹਾਂ। ਤੁਹਾਨੂੰ ਤੇ ਤੁਹਾਡੀ ਪਤਨੀ ਨੂੰ ਮੈਂ ਸਿਰ ਵਾਲੇ ਹਿੱਸੇ ਦਾ ਮਾਸ ਦਿੱਤਾ ਹੈ, ਕਿਉਂਕਿ ਤੁਸੀਂ ਦੋਵੇਂ ਪਰਿਵਾਰ ਦੇ ਮੁਖੀ ਹੋ, ਤੇ ਤੁਹਾਡੇ ਬੇਟਿਆਂ ਨੂੰ ਮੈਂ ਮੁਰਗੇ ਦੀਆਂ ਦੋ ਲੱਤਾਂ ਵੰਡ ਕੇ ਦਿੱਤੀਆਂ, ਕਿਉਂਕਿ ਉਹ ਤੁਹਾਡੇ ਪਰਿਵਾਰ ਦੇ ਥੰਮ੍ਹ ਹਨ, ਤੇ ਤੁਹਾਡੀਆਂ ਬੇਟੀਆਂ ਨੂੰ ਮੈਂ ਖੰਭ ਇਸ ਲਈ ਦਿੱਤੇ ਨੇ ਕਿਉਂਕਿ ਉਹਨਾਂ ਨੇ ਇੱਕ ਦਿਨ ਵਿਆਹੀਆਂ ਜਾਣਾ ਏ ਤੇ ਆਪਣੇ ਖੰਭਾਂ ਨਾਲ ਉੱਡ ਕੇ ਤੁਹਾਡੇ ਘਰ ਤੋਂ ਦੂਰ ਹੋਰ ਘਰ ਚਲੀਆਂ ਜਾਣਾ ਏ। ਆਪਣੇ ਲਈ ਮੈਂ ਮੁਰਗੇ ਦੇ ਬਾਕੀ ਸਰੀਰ ਦਾ ਮਾਸ ਇਸ ਲਈ ਰੱਖ ਲਿਆ ਕਿਉਂਕਿ ਇਹ ਸਮੁੰਦਰੀ ਜਹਾਜ਼ ਵਰਗਾ ਜਾਪਦਾ ਏ ਅਤੇ ਮੈਂ ਸਮੁੰਦਰੀ ਜਹਾਜ਼ 'ਚ ਹੀ ਇੱਥੇ ਪਹੁੰਚਾ ਸਾਂ ਤੇ ਮੈਨੂੰ ਉਮੀਦ ਹੈ ਕਿ ਮੈਂ ਸਮੁੰਦਰੀ ਜਹਾਜ਼ 'ਚ ਹੀ ਆਪਣੇ ਘਰ ਵਾਪਸ ਚਲੇ ਜਾਣਾ ਏ। ਇਸ ਤਰ੍ਹਾਂ ਦੀ ਵੰਡ ਦੇ ਤਰੀਕੇ ਨਾਲ ਉਹ ਬਹੁਤ ਹੀ ਹੈਰਾਨ ਹੋ ਗਿਆ। ਸਰਾਂ ਦਾ ਮਾਲਕ ਦੰਗ ਰਹਿ ਗਿਆ ਤੇ ਉਹ ਬਹੁਤ ਖੁਸ਼ ਹੋਇਆ ਤੇ ਉਸਨੇ ਨੌਜਵਾਨ ਨੂੰ ਬਹੁਤ ਸਾਰਾ ਇਨਾਮ ਵੀ ਦਿੱਤਾ। ਹੁਣ ਸਰਾਂ ਦਾ ਨੌਜਵਾਨ ਸਰਾਂ ਦਾ ਮਾਲਕ ਉਸ ਨੌਜਵਾਨ ਨੂੰ ਆਪਣੇ ਕੋਲੋਂ ਦੂਰ ਨਹੀਂ ਸੀ ਜਾਣ ਦੇਣਾ ਚਾਹੁੰਦਾ। ਇਸ ਲਈ ਉਸਨੇ ਨੌਜਵਾਨ ਅੱਗੇ ਬੇਨਤੀ ਕੀਤੀ ਕਿ ਉਹ ਉਸ ਦਾ ਕੰਮ ਵਿੱਚ, ਕਾਰੋਬਾਰ ਵਿੱਚ ਹੱਥ ਵਟਾਵੇ, ਕਿਉਂਕਿ ਉਸ ਨੂੰ ਸਮਝ ਆ ਚੁੱਕੀ ਸੀ ਕਿ ਉਹ ਬਹੁਤ ਹੀ ਗਿਆਨ ਵਾਲਾ ਹੈ। ਸਰਾਂ ਦੇ ਨੌਜਵਾਨ ਨੇ ਵੀ ਮਾਲਕ ਮਾਲਕ ਨੂੰ ਨਾ ਨਾ ਕੀਤੀ ਤੇ ਉਸ ਨੇ ਸਰਾਂ ਦੇ ਮਾਲਕ ਨੂੰ ਹਾਂ ਕਰ ਦਿੱਤੀ। ਹੁਣ ਉਹ ਉਸ ਦੇ ਵਪਾਰ ਵਿੱਚ ਕੰਮਕਾਰ ਕਰਨ ਲੱਗਾ। ਸਰਾਂ ਦਾ ਮਾਲਕ ਬਹੁਤ ਖੁਸ਼ ਸੀ। ਉਹ ਨੌਜਵਾਨ ਦੇ ਕੰਮ ਕਰਨ ਦੇ ਤਰੀਕੇ ਨੂੰ ਲੈ ਕੇ ਬਹੁਤ ਖੁਸ਼ ਸੀ। ਉਸ ਨੂੰ ਖੁਸ਼ੀ ਸੀ ਕਿ ਉਸ ਦੇ ਸਰਾਂ ਵਿੱਚ ਇੰਨਾ ਗਿਆਨ ਵਾਲਾ ਆਦਮੀ ਹੈ ਤੇ ਹੁਣ ਜੋ ਉਸ ਨੂੰ ਕਦੇ ਵੀ ਧੋਖਾ ਨਹੀਂ ਹੋਣ ਦੇਵੇਗਾ। ਹੁਣ ਸਰਾਂ ਦੇ ਮਾਲਕ ਨੇ ਹੋਰ ਵੀ ਤਰੱਕੀ ਕਰਨੀ ਸ਼ੁਰੂ ਕਰ ਦਿੱਤੀ।
ਸਰਾਂ ਦਾ ਮਾਲਕ ਹਰ ਮਹੀਨੇ ਉਸ ਨੌਜਵਾਨ ਦੀ ਆਮਦਨ ਵਿੱਚ ਵਾਧਾ ਵੀ ਕਰ ਦਿੰਦਾ ਸੀ, ਕਿਉਂਕਿ ਉਹ ਉਸ ਨੂੰ ਬਹੁਤ ਪਸੰਦ ਕਰਦਾ ਸੀ ਤੇ ਨੌਜਵਾਨ ਵੀ ਪੂਰੀ ਇਮਾਨਦਾਰੀ ਤੇ ਪੂਰੀ ਮਿਹਨਤ ਦੇ ਨਾਲ ਕੰਮ ਕਰਦਾ ਸੀ। ਉਹ ਸਾਰੇ ਵਪਾਰ ਦੀ ਜਾਣਕਾਰੀ ਸਰਾਂ ਦੇ ਮਾਲਕ ਨੂੰ ਦਿੰਦਾ ਅਤੇ ਪੂਰੀ ਇਮਾਨਦਾਰੀ ਨਾਲ ਕੰਮ ਕਰਦਾ। ਇਸ ਤਰ੍ਹਾਂ ਸਰਾਂ ਦੇ ਮਾਲਕ ਨੂੰ ਹੁਣ ਬਹੁਤ ਮੁਨਾਫਾ ਹੋਣ ਲੱਗਾ ਸੀ ਤੇ ਉਸ ਨੇ ਆਪਣੇ ਕਾਰੋਬਾਰ ਦੇ ਵਿੱਚ ਹੋਰ ਵੀ ਵਾਧਾ ਕਰ ਲਿਆ ਤੇ ਹੁਣ ਉਹ ਦੋਵੇਂ ਜਾਣੇ ਖੁਸ਼ੀ-ਖੁਸ਼ੀ ਰਲ ਕੇ ਰਹਿਣ ਲੱਗੇ ਸਨ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ ਤੁਹਾਨੂੰ ਇੱਕ ਹੋਰ ਨਵੀਂ ਕਹਾਣੀ ਸੁਣਾਉਂਦੇ ਹਾਂ, ਜੋ ਕਿ ਹੈ ਅਮੀਰ ਆਦਮੀ ਤੇ ਹੀਰੇ ਦੀ ਕਹਾਣੀ। ਇੱਕ ਅਮੀਰ ਆਦਮੀ ਸੀ ਜਿਸ ਦਾ ਗੁਆਂਢੀ ਬੜਾ ਗਰੀਬ ਸੀ। ਕਿਸੇ ਜੋਤਸ਼ੀ ਨੇ ਦੱਸਿਆ ਕਿ ਕਿਸੇ ਦਿਨ ਉਸ ਦੀ ਸਾਰੀ ਦੌਲਤ ਦਾ ਮਾਲਕ ਉਸ ਦੇ ਗਰੀਬ ਗੁਆਂਢੀ ਨੇ ਬਣ ਜਾਣਾ ਏ। ਇਸ ਗੱਲ ਦਾ ਅਮੀਰ ਆਦਮੀ ਦੇ ਮਨ ਤੇ ਬੜਾ ਅਸਰ ਹੋਇਆ ਤੇ ਉਸ ਨੇ ਘਰ ਦਾ ਸਾਰਾ ਸਮਾਨ ਵੇਚ ਕੇ ਜੋ ਪੈਸਾ ਇਕੱਠਾ ਕੀਤਾ, ਉਸ ਦਾ ਇੱਕ ਬਹੁਤ ਵੱਡੇ ਆਕਾਰ ਦਾ ਹੀਰਾ ਖਰੀਦ ਲਿਆ ਤੇ ਉਸ ਨੂੰ ਆਪਣੀ ਪਗੜੀ ਦੇ ਨਾਲ ਹੀ ਸਿਉਂ ਲਿਆ। ਉਸ ਨੇ ਕਿਹਾ, ਹੁਣ ਮੇਰਾ ਗਵਾਂਢੀ ਕਦੀ ਵੀ ਇਸ ਹੀਰੇ ਨੂੰ ਪ੍ਰਾਪਤ ਨਹੀਂ ਕਰ ਸਕਦਾ। ਕੁਝ ਚਿਰ ਬਾਅਦ ਉਹ ਆਦਮੀ ਜੋ ਅਮੀਰ ਸੀ ਸਮੁੰਦਰ ਦੇ ਨੇੜੇ ਘੁੰਮ ਰਿਹਾ ਸੀ ਤਾਂ ਤੇਜ਼ ਹਵਾ ਨੇ ਉਸ ਦੇ ਸਿਰ ਤੋਂ ਉਸ ਦੀ ਪਗੜੀ ਉਤਾਰ ਦਿੱਤੀ ਤੇ ਇਹ ਪਗੜੀ ਪਾਣੀ 'ਚ ਡਿੱਗ ਕੇ ਡੁੱਬ ਗਈ। ਉਸ ਨੇ ਸੋਚਿਆ, ਚਲੋ ਕਿਸੇ ਵੀ ਕੀਮਤ ਤੇ ਮੇਰਾ ਗਰੀਬ ਗਵਾਂਢੀ ਇਸ ਹੀਰੇ ਤੱਕ ਹੁਣ ਨਹੀਂ ਪਹੁੰਚ ਸਕੇਗਾ ਤੇ ਉਹ ਕਦੇ ਵੀ ਅਮੀਰ ਨਹੀਂ ਹੋ ਸਕੇਗਾ। ਪਰ ਕੁਝ ਦਿਨਾਂ ਬਾਅਦ ਗਰੀਬ ਆਦਮੀ ਨੇ ਮੰਡੀ ਚੋਂ ਇੱਕ ਮੱਛੀ ਖਰੀਦ ਕੇ ਲਿਆਂਦੀ ਤੇ ਜਦੋਂ ਉਸ ਮੱਛੀ ਨੂੰ ਕੱਟਿਆ ਗਿਆ ਤਾਂ ਉਸ ਮੱਛੀ ਦੇ ਸਰੀਰ ਵਿੱਚੋਂ ਅਮੀਰ ਆਦਮੀ ਦਾ ਉਹੀ ਹੀਰਾ ਲੱਭ ਪਿਆ ਜੋ ਕਿ ਮੱਛੀ ਨੇ ਹੜੱਪ ਕਰ ਲਿਆ ਸੀ। ਜਦੋਂ ਅਮੀਰ ਆਦਮੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਆਪਣੇ ਅੰਦਰ ਹੀ ਅੰਦਰ ਵਿਸ਼ ਘੋਲਣ ਲੱਗਾ, ਪਰ ਬੇਵਸ। ਇਸੇ ਲਈ ਕਹਿੰਦੇ ਹਨ ਕਿ ਸਾਨੂੰ ਕਿਸੇ ਬਾਰੇ ਵੀ ਮਾੜਾ ਨਹੀਂ ਸੋਚਣਾ ਚਾਹੀਦਾ। ਸਾਨੂੰ ਜੋ ਪਰਮਾਤਮਾ ਨੇ ਦਿੱਤਾ ਉਸ ਵਿੱਚ ਖੁਸ਼ ਰਹਿਣਾ ਚਾਹੀਦਾ ਤੇ ਕਦੇ ਵੀ ਕਿਸੇ ਨੂੰ ਵੱਡਾ ਬਣਦੇ ਦੇਖ ਸਾਨੂੰ ਉਸ ਤੋਂ ਜਲਨ ਨਹੀਂ ਕਰਨੀ ਚਾਹੀਦੀ।
ਤੇ ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੇ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।